ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਦਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਜੇ ਸੂਆ ਸੋਇਆ ਪਊ ਤਾਂ ਦੋ ਟਾਈਮ ਚੋ ਕੇ ਲਵੋ, ਜੇ ਗੱਭਣ ਪਸ਼ੂ ਆ ਤਾਂ ਚੇਪੜ ਕੇ ਚੰਗੀ ਤਰ੍ਹਾਂ ਪਾਸ ਕਰਕੇ ਤਸੱਲੀ ਕਰਕੇ ਲਵੋ ਜੀ। ਆਜੋ ਕਰਦੇ ਆ ਕਾਕੇ ਬਰਾੜ ਨਾਲ ਗੱਲਬਾਤ, ਲੈਂਦੇ ਪ੍ਰੋਪਰ। ਦੋ ਵਹਿੜਾਂ ਬਾਈ ਕੋਲੇ, ਦੋ ਐਚ ਐਫ ਦੇ ਦਾ ਕ੍ਰਾਸ ਹੋਇਆ, ਇੱਕ ਕ੍ਰਾਸ ਵਹਿੜ ਦਾ, ਇੱਕ ਆਹ ਝੋਟੀ ਵਿਕਾਊ ਆ ਜੀ।
ਝੋਟੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੀ।
ਨਾ ਤਾਂ ਤੁਸੀਂ ਸਾਰੇ ਜਾਣਦਾ ਹੀ ਆ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਕਿ ਝੋਟੀ ਤੋਂ ਸ਼ੁਰੂ ਕਰ ਲਗੇ ਬਾਈ।
ਝੋਟੀ ਬਈ ਇਹਦਾ ਦੂਜਾ ਮੱਲ ਕੇ ਡੇਢ ਮਹੀਨਾ ਹੋ ਗਿਆ ਸੂਈ ਨੂੰ, ਤੇ ਦਸ ਤੋਂ ਬਾਰਾਂ ਤੋਂ ਕੱਟੀ ਮਰੀ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਡੰਗ ਪਾਲੀ ਹੈ, ਸਾਢੇ ਅੱਠ ਕਿਲੋ ਦਿੰਦੀ ਇੱਕ ਡੰਗ ਦਾ, ਤੇ ਮਤਲਬ ਕਿ ਵੀਹ ਤਰੀਕ ਦੀ ਬਣੀ ਹੈ ਮਗਰਲੀ ਦੀ।
ਇੱਕ ਡੰਗ ਦਾ ਜੀ। ਠੀਕ ਹੈ ਜੀ, ਮੰਨ ਲਈ ਵੀਹ ਤਰੀਕ ਦੀ।
ਟੀਕਾ ਧਰਾਇਆ, ਸਟਰਾ ਦੇ ਦੂੰਗਾ ਘਰੇ, ਘਰ ਡਾਕਟਰ ਸਾਡੇ ਲੰਗਣ ਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਆ, ਕੱਢ ਲਈ ਮੜਾ ਬਾਹਰ ਨੂੰ।
ਹਾਂ, ਤੇ ਠੰਡੀ ਸੀਰਾ, ਇੱਕ ਟਾਈਮ ਰੜਾਟ ਪਾ ਕੇ ਮਿਲਦੀ ਹੈ।
ਠੰਡੀ ਸੀ ਇੱਕ ਟਾਈਮ, ਇੱਕ ਟਾਈਮ ਵਧੀਆ ਮਿਲਦੀ ਆ।
ਪੰਜ ਵਜੇ ਦਾਣਾ ਪਾ ਨਾ ਪਾ, ਥਾਪੀ ਮਾਰ ਕੇ ਬਜਾ ਪੀੜੀ ਡਾਹ ਕੇ, ਧਾਰ ਇੰਨੀ ਮੋਟੀ ਹੈ ਗੁੱਠੇ ਜਿੰਨੀ।
ਠੀਕ ਹੈ ਜੀ। ਠੀਕ ਆ, ਆਪਾਂ ਚਵਾ ਕੇ ਦੇਵਾਂਗੇ।
ਬਾਈ ਆਪਾਂ ਚਵਾ ਕੇ ਦੇਵਾਂਗੇ, ਫੇਰ ਦੇਣੀ ਹੈ।
ਠੀਕ ਆ, ਆਦੇ ਆਪਣੇ ਹਿਸਾਬ ਚੋਂ ਤਸੱਲੀ ਕਰ ਲਵੇ।
ਤਸੱਲੀ ਕਰੇ, ਦੁੱਧ ਲੀਟਰ ਨਾ ਬਣਾ ਕੇ।
ਠੀਕ ਹੈ ਜੀ, ਮੁੜ ਕੇ ਕੋਈ ਨਹੀਂ ਗਾ ਬਾਅਦ ਅਗਲੇ ਦਾ ਆਪ ਆਪਦੇ ਘਰ ਦੀ ਜ਼ਿੰਮੇਵਾਰੀ ਆ।
ਹਾਂ, ਅੱਠ ਸਿੱਟ ਗਈ ਹੈ।
ਠੀਕ ਹੈ ਜੀ, ਕੱਢ ਲਈ ਬਾਹਰ ਨੂੰ।
ਹਾਂ
ਲਓ ਜੀ ਦੋਸਤੋ, ਬਾਈ ਦਾ ਵੀ ਵੀ ਇਹਦੀ ਕੱਟੀ ਮਰੀ ਨੂੰ ਬਾਰਾਂ ਦਿਨ ਹੋ ਗਏ, ਵੀ ਇੱਕ ਟਾਈਮ ਇਹ ਸਾਢੇ ਅੱਠ ਕਿਲੋ ਕੰਡੇ ਚੜਾਉਂਦੀ ਹੈਗੀ।
ਹਾਂ ਬਾਈ ਸੁਬਾਹ
ਸੁਬਾਹ ਮਿਲਦੀ ਕਿ ਸ਼ਾਮ ਨੂੰ? ਸੁਬਾਹ ਮਿਲਦੀ ਬਾਈ। ਹੁਣ ਤਾਂ ਚੋਈ ਹੋਈ ਹੈਗੀ। ਵੀਡੀਓ ਮੈਂ ਸਮਾਂ ਦੇਖ ਲਓ ਵੀ ਹਜੇ ਗਿਆਰਾਂ ਬਾਰਾਂ, ਦਸ ਵੱਜ ਕੇ ਅਠਵੰਜਾ ਕੁ ਮਿੰਟ ਹੋਏ ਹੈਗੇ, ਹਜੇ ਗਿਆਰਾਂ ਵਜੇ ਹੈਗੇ।
ਦੂਜੇ ਸੂਏ ਝੋਟੀ ਹੈ,
ਦੂਜੇ ਸੂਏ ਝੋਟੀ ਹੈਗੀ। ਥਣ ਹਵਾਨਾ ਬਹੁਤ ਸੋਹਣਾ ਤੁਸੀਂ ਵੇਖ ਸਕਦੇ ਹੋਗੇ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਬਹੁਤ ਚੰਗਾ ਮੋਟਾ ਥਣ ਆ। ਧਾਰ ਵੀ ਇਹਦੀ ਪੋਲੀ ਹੋਊਗੀ ਬਈ, ਮੋਟੀ ਧਾਰ ਆਉਂਦੀ ਹੈਗੀ। ਦੂਜਾ ਸੂਆ ਸੂਈ ਵੀ ਹੈਗੀ, ਸਾਢੇ ਅੱਠ ਕਿਲੋ ਦਾ ਕੰਡੇ ਚੜਾਉਂਦੀ ਹੈਗੀ। ਥਣਾ ਸਾਇਜ਼ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦੇ ਆ ਜੀ।
ਫੁੱਲ ਮੋਟੀ ਧਾਰਾ, ਫੁੱਲ ਮੋਟੀ, ਗੁੱਠੇ ਜਿੰਨੀ ਮੋਟੀ ਹੈ।
ਠੀਕ ਹੈ ਜੀ।
ਹਾਂ
ਬਈਆ ਧਾਰ ਫੁੱਲ ਮੋਟੀ ਹੈਗੀ। ਮੁੱਲ ਕਾਕੇ ਬਈ ਇਹਦਾ?
ਮੁੱਲ ਦਾ ਜੀ ਪੰਜਾਹ ਚੋਂ ਮਾਨਤਨ ਹੋਊਗਾ।
ਠੀਕ ਹੈ ਜੀ।
ਹਾਂ, ਭਲਾ ਦੋ ਡੰਗ ਚੋਲਣ, ਭਲਾ ਚਾਰ ਡੰਗ ਚੋਲਣ, ਲੈ ਕੇ ਸਟਾਮ ਤੇ ਦਊਂਗਾ ਇੱਕ ਡੰਗ ਦੀ।
ਦੋਸਤੋ, ਪੰਜਾਹ ਹਜ਼ਾਰ ਚੋਂ ਕੋਈ ਮਾਣ ਤਾਣ। ਠੀਕ ਹੈ ਜੀ।
ਡਾੜ ਪੁੱਤ ਜੀ, ਦੋਵੇਂ ਡੰਗ ਪੂਣੀ, ਦੋਵੇਂ ਡੰਗ ਮੇਰੇ ਤੈਨੂੰ ਪਤਾ ਪ੍ਰੋਪੇਸ਼ਨ ਹੋਇਆ ਪਰਿਵਾਰ ਦੇ ਬੰਦਾ ਹੋ ਰਹਿਣੀ ਗਾ।
ਹਾਂ ਹਾਂ ਹਾਂ। ਲੋ ਜੀ ਦੋਸਤੋ, ਚੋਈ ਨਹੀਂ ਜਾਂਦੀ ਬਾਈ ਕਹਿੰਦਾ ਬੁੜੀਆਂ ਤੋਂ ਥੋੜ੍ਹੀ ਜਿਹੀ ਪ੍ਰੋਬਲਮ ਆ ਘਰੇ, ਤੇ ਤਾਂ ਵੀ ਇੱਕ ਡੰਗ ਪਾ ਲਈ ਆ।
ਅਸੀਂ ਚੋ ਹਾਂ ਤੇ ਚਵਾਈ ਪੋਲੀ ਨੰਬਰ ਇੰਨੀ ਚਵਾਈ ਰੂ ਵਰਗੀ ਦੱਸ ਦਿਓ।
ਚਲੋ ਕਿਸੇ ਤੋਂ ਬਾਈ ਨੇ। ਠੀਕ ਹੈ ਜੀ, ਚਵਾਈ ਰੂ ਵਰਗੇ ਬਾਈ ਕਿਸੇ ਤੋਂ ਚੋਣੀ ਹੋਵੇ ਤਾਂ ਫਿਰ ਇੱਕ ਡੰਗ ਕਰ ਲਈ ਬਾਈ ਨੇ, ਵੀ ਦੋ ਟਾਈਮ ਤਾਂ ਨਹੀਂ ਚੋਣ ਆ ਜਾਂਦਾ, ਇਸ ਕਰਕੇ ਵੇਚਣੀ ਹੈਗੀ। ਪੰਜਾਹ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਕੱਦ ਫੁੱਲ ਵੱਡਾ ਵਾ, ਵਜਨ ਵਜਨ ਬਹੁਤ ਹੈਗਾ।
ਦੂਜੇ ਸੂਏ
ਦੂਜੇ ਸੂਏ ਆ ਕੇ ਚੰਗਾ ਕੱਦ ਕਾਠ ਆ। ਥਣਾ ਸਾਈਜ਼ ਦੁਬਾਰਾ ਤੁਹਾਨੂੰ ਦਿਖਾ ਦਿੰਦਾ ਵਾ।
ਚਲਾ ਸਾਨੂੰ ਇੱਕੋ ਸਾਈਜ਼ ਹੈਗਾ, ਹੱਥੀ ਚੁਆਈ ਵਾਲਾ। ਹੁਣ ਤਾਂ ਚੋਈ ਹੋਈ ਆ ਗਈ, ਤੁਹਾਨੂੰ ਦੱਸਿਆ ਗਿਆਰਾਂ ਕੁ ਵੱਜ ਰਹੇ ਆ ਹਜੇ। ਸ਼ਾਮ ਦੀ ਚੋਈ ਸਾਰਾ ਦਿਨ ਹੀ ਪਿਆ, ਕਿਉਂਕਿ ਸ਼ਾਮ ਦੀ ਸੁਬਾਹ ਹੀ ਚੋਈ ਜਾਣੀ ਹੈ ਕੱਲ੍ਹ ਨੂੰ ਇਹ। ਜਿਹੜੇ ਵੀਰ ਦੇ ਪਸੰਦ ਆਈ ਤੇ ਬਾਈ ਨਾਲ ਕਨੈਕਟ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ, ਤੁਸੀਂ ਆ ਕੇ ਆਪਦੀ।
ਯਾਰ ਗੱਡੀ ਦਾ ਖਰਚਾ ਤੇ ਕਰ ਦੇਊਂਗਾ ਜੇ ਮੈਂ ਲੱਤ ਚੱਕ ਜੇ ਸਾਡੇ ਘਰੇ।
ਠੀਕ ਆ ਜੀ,
ਹਾਂ, ਤੇ ਉਹ ਕੁਛ ਨਹੀਂ, ਥਾਪੀ ਮਾਰਨੀ, ਇੰਨੀ ਠੰਡੀ ਗੱਲ ਛੱਡ ਦੇ।
ਠੀਕ ਹੈ ਜੀ, ਇੱਕ ਟਾਈਮ ਮਿਲਦੀ ਆ।
ਦਸ ਤਿੰਨ ਵਾਰੀ ਬੰਦੇ ਉੱਠ ਕੇ ਬਹਿ ਜਾਣ, ਭਲਾ ਬੰਦਾ ਬਹਿ ਜੇ, ਬੁੜੀ ਬਹਿ ਜੇ, ਕੋਈ ਬਹਿ ਜੇ, ਲੈ ਕੇ ਦਊਂਗਾ ਸਟਾਮ ਨਾਲ।
ਠੀਕ ਆ ਜੀ। ਲਓ ਜੀ ਦੋਸਤੋ, ਬਾਈਆਂ ਦਾ ਗੱਡੀ ਗੱਡੀ ਦਾ ਕਿਰਾਇਆ ਵੀ ਦੇਊਂਗਾ। ਠੰਡੀ ਸੀਲ ਆ ਗਈ, ਜਿਹੜੇ ਪਸੰਦ ਆਈ ਤੇ ਬਾਈ ਨਾਲ ਗੱਲਬਾਤ ਕਰ ਲਿਓ। ਬੰਦਾ ਬਾਈ ਬੁੜੀ ਬੇ ਪਲਾਟ ਬਹਿ ਜਿਓ, ਹੈ ਲੱਗੀ ਤਾਂ ਬਾਈ ਨਾਲ ਗੱਡੀ ਦਾ ਕਿਰਾਇਆ ਵੀ ਦੇਊਂਗਾ।
ਹਾਂ, ਕਿਰਾਇਆ ਵੀ ਦਊਂਗਾ। ਕਦ ਕੁ
ਫੇਸ ਕੁਆਲਿਟੀ ਚੰਗੀ ਆ ਗਈ, ਕੱਦ ਕਾਠ ਚੰਗਾ, ਜਿਹਦੇ ਪਸੰਦ ਤੇ ਬਾਈ ਨਾਲ ਗੱਲਬਾਤ ਕਰਨੀ ਆ। ਦੋ ਨੰਬਰ ਤੇ ਆਈ ਬਾਈ ਆ ਵੈੜ ਵਿੱਚ ਬਾਰੇ।
ਦੋ ਹੀ ਪਲੂਣ ਵੱਛੀ ਆ ਇਹ।
ਠੀਕ ਆ ਜੀ,
ਹਾਂ, ਅੱਠਾਂ ਮਹੀਨੇ ਦੀ ਗੱਭ ਆ ਇਹ।
ਠੀਕ ਆ ਜੀ।
ਹਾਂਜੀ, ਚੈੱਕ ਪਾਸ ਅਗਲਾ ਚੈੱਕ ਕਰਾ ਕੇ ਜਾਵੇ, ਖਾਲੀ ਹੋਈ ਕਿਰਾਇਆ ਤਾਂ ਉਹਦੇ ਪਿੰਡ ਦਾ ਸਾਰੀ ਗੱਡੀ ਦਾ ਮੈਂ ਦੇਊਂਗਾ।
ਚੈੱਕ ਪਾਸ ਆ ਬਾਈ? ਠੀਕ ਆ ਜੀ, ਠੀਕ ਆ ਜੀ। ਆਪਣੇ ਘਰੇ ਕਰਵਾ ਲਵੇ, ਘਰ ਦੀ ਜ਼ਿੰਮੇਵਾਰੀ ਨਹੀਂ ਅਗਲੇ ਦੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਬਾਈ ਆਂਦਾ ਵੀ ਅੱਠਾਂ ਮਹੀਨੇ ਦੀ ਗੱਭਣ ਆ, ਪਹਿਲਾ ਸੂਆ ਵਾ, ਅੱਠਵਾਂ ਅੱਠਾਂ ਮਹੀਨੇ ਦੇ ਬਾਈ, ਅੱਠਾਂ ਦੀ ਗੱਭਣ, ਚੈੱਕ ਪਾਸ ਆ ਗਈ।
ਅੱਠਾਂ ਦੀ ਹੈ। ਥਾਂ ਚਾਰੇ ਕੋਈ ਫੋੜ ਫਾਕ ਨਹੀਂ।
ਠੀਕ ਆ, ਚਾਰ ਹੀ ਥਾਣਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਕਿ ਪਹਿਲਾ ਸੂਆ ਵਾ, ਤੁਸੀਂ ਵੇਖ ਸਕਦੇ। ਬਾਕੀ ਬਾਈ ਕਹਿੰਦਾ ਵੀ ਆਪਦੀ ਚੈੱਕ ਪਾ ਕਰਾ, ਮੇਰੇ ਵੱਲੋਂ ਬੇਨਤੀ ਆ ਤੇ ਬਾਈ ਵੱਲੋਂ ਵੀ ਸਪੈਸ਼ਲ ਬੇਨਤੀ ਆ।
ਪਹਿਲਾਂ ਨੂੰ ਅੱਛੀ। ਹਾਂ, ਬਹਿ ਜਾ।
ਪਹਿਲੇ ਨੂੰ ਅੱਛੀ ਆ, ਲੇਵਾ ਜਾਂ ਪੱਟਦੇ ਆ, ਥਣਾ ਸਾਈਜ਼ ਚੈੱਕ ਕਰ ਲਓ, ਹੱਥੀ ਚਵਾਈ ਵਾਲਾ ਥਣ ਕੱਢੂਗੀ, ਬਹੁਤ ਚੰਗਾ ਹੈ ਤਿਆਰ ਹੋ ਕੇ। ਕੱਦ ਕਾ ਠੀਕ ਆ, ਬੋਦੀ ਬਾਦੀ ਚੰਗੀ ਆ ਗਈ, ਪ੍ਰਿੰਟ ਵਾਲੀ ਵਹਿੜ ਆ ਗਈ। ਬਾਕੀ ਜਿਹਦੇ ਪਸੰਦ ਆ ਵੀ ਉਹ ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਤੁਹਾਨੂੰ ਪਸ਼ੂ ਦਿਖਾਉਣ ਦਾ ਵੀ ਫਲਾਣੇ ਦਾ ਪਸ਼ੂ ਖੜਾ ਵਾ, ਗਾਂਹ ਨਫੇ ਨੁਕਸਾਨ ਮੈਂ ਤੁਸੀਂ ਆਪ ਹੋਵੋਗੇ, ਨਾ ਤਾਂ ਮੈਂ ਤੁਹਾਡੇ ਤੋਂ ਪੈਸੇ ਲੈਣੇ ਆ ਤੇ ਨਾ ਮੈਂ ਤੁਹਾਨੂੰ ਪਸ਼ੂ ਦੇਣਾ ਵਾ।
ਹਾਂ, ਬਿਲਕੁਲ ਸਹੀ ਗੱਲ ਹੈ ਤੇਰੀ।
ਬਾਈ ਨੇ ਤੁਹਾਨੂੰ ਪੈਸੇ ਪੈਸੇ ਲੈਣੇ, ਬਾਈ ਨੇ ਤੁਹਾਨੂੰ ਪਸ਼ੂ ਦੇਣਾ ਵਾ। ਮੁੱਲ ਬਾਈ ਇਹਦਾ ਦੋ ਨੰਬਰ ਦਾ ਵਿੱਚੋਂ ਮਾਨ ਤਾਨ।
ਮੁੱਲ ਪੱਚੀ ਹਜ਼ਾਰ ਰੁਪਈਆ ਜੀ, ਮਾਨਤਨ ਹੋ ਜਾਊਗਾ।
ਠੀਕ ਆ, ਆ ਦੋ ਨੰਬਰ ਦੱਸ ਦਈਏ ਬਾਈ ਇਹਦੇ ਬਾਰੇ, ਤਿੰਨ ਨੰਬਰ ਬਾਰੇ।
ਦੋ ਨੰਬਰ ਜੀ ਸਾਢੇ ਸੱਤਾਂ ਦੀ, ਤਿੰਨ ਨੰਬਰ ਸਾਢੇ ਸੱਤਾਂ ਦੀ ਹੈ ਗੱਭ, ਤੇ ਪੰਜ ਲੀਟਰ ਦੀ ਕਹਿਣਾ, ਸਾਢੇ ਚਾਰ ਹੀ ਕਹਿਣਾ ਹੈ, ਪੰਜ ਝਾਕਣਾ ਪੰਜ ਬਣਾਲਾ, ਸਾਢੇ ਚਾਰ ਲੀਟਰ ਦੋਵਾਂ ਡੰਗਾਂ ਦਾ, ਸਾਢੇ ਸੱਤਾਂ ਦੀ ਗੱਭ ਹੈ।
ਅੱਛਾ ਕੱਲ। ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲੈ ਕੱਢ ਦੇ ਬਾਹਰ ਨੂੰ। ਲਓ ਜੀ ਦੋਸਤੋ, ਸਾਢੇ ਸੱਤ ਦੀ ਗੱਭਣ ਆ, ਚੈੱਕ ਪਾਸ ਆ। ਮੇਰੇ ਵੱਲੋਂ ਬੇਨਤੀ ਆ ਤੇ ਬਾਈ ਕਾਕੇ ਵੱਲੋਂ ਵੀ ਬੇਨਤੀ ਆ ਗਈ ਵੀ ਡਾਕਟਰਾਂ ਦਾ ਨਾਂ ਲੈ ਕੇ ਆਇਓ, ਆਦੀ ਦੋ ਟਾਈਮ ਚੋਲੋ ਤੇ ਭਲਾ ਚਲੋ ਚਾਰ ਟਾਈਮ, ਉਹ ਤੁਹਾਡੇ ਚੋਣ ਤੇ ਆਗਾ।
ਬਿਲਕੁਲ ਬਈ, ਚੈੱਕ ਕਰਾ ਕੇ ਜਾਓ। ਹਾਂ,
ਤਸੱਲੀ ਪਰਖ ਇੱਥੋਂ ਕਰਾ ਕੇ ਲੈ ਜਾਵੋ, ਕੱਲ ਨੂੰ ਮੁੜ ਕੇ ਤੁਹਾਡੇ ਘਰ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ। ਠੀਕ ਆ, ਠੰਡੀ ਪੂਰੀ ਸਾਢੇ ਚਾਰ ਕਿਲੋ ਮਿਲ ਲਓ, ਭਲਾ ਪੰਜ ਮੰਨ ਲਓ ਤੁਸੀਂ ਉਹਨੂੰ।
ਠੰਡੀ ਪੂਰੀ ਹੈ,
ਕੱਢ ਲਾ ਬਾਈ, ਲੈ ਚੱਲ ਬਾਈ।
ਸਾਢੇ ਸੱਤਾਂ ਦੀ ਗੱਭ ਹੈ।
ਸਾਢੇ ਤਿੰਨ ਦੀ ਗੱਭ ਆ, ਕ੍ਰੋਸ ਬਰੀਡ ਚ ਪੈਂਦੀ ਆ, ਤੁਸੀਂ ਵੇਖ ਸਕਦੇ ਹੋ ਜੀ। ਦੂਜਾ ਸੂਆ ਦੀ ਗੱਭਣਾ, ਪਹਿਲੇ ਸੂਏ ਸੂਈ ਵੀ ਹੈਗੀ। ਨੌਕਰੀ ਘੋੜੇ ਨੂੰ ਕਰਦੀ ਹੈਗੀ ਵੱਛੀ। ਥਣਾ ਸਾਹਿਬ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਆ। ਨਿੱਕੀਆਂ ਨਿੱਕੀਆਂ ਫੋਟੋਆਂ, ਜੇ ਤੁਹਾਨੂੰ ਪਤਾ ਵੀ ਇਹ ਤਾਂ ਆਮ ਹੀ ਆ ਜਾਂਦੀਆਂ ਗੀਆਂ, ਚੱਲਦੀਆਂ ਨਹੀਂ ਹੁੰਦੀਆਂ, ਇਹ ਤਾਂ ਨੋਰਮਲ ਹੀ ਹੁੰਦੀਆਂ ਹੈਗੀਆਂ।
ਉਹ ਦੁੱਧ ਵਾਲੇ ਦੁੱਧ ਵਾਲੇ ਹੁੰਦੇ ਦਸ ਲੀਟਰ ਦਾ ਦੁੱਧ ਗੇਰਾਂ ਨੇ ਪਹਿਲਾਂ ਨੇ।
ਹਾਂ, ਦੁੱਧ ਪਾਉ ਤੇ ਹੁੰਦੀਆਂ ਹੀ ਹੈਗੀਆਂ। ਹਾਂ, ਮੁੱਲ ਬਾਈ ਇਹਦਾ,
ਮੁੱਲ ਪੱਚੀ ਹਜ਼ਾਰ,
ਮੁੱਲ ਬਾਈ ਇਹਦਾ ਪੱਚੀ ਹਜ਼ਾਰ ਆ, ਵਿੱਚੋਂ ਕੀ ਮਾਣ ਤਾਣ।
ਜੇ ਦੋਨੇ ਲੈਣਗੇ ਅੜਤਾਲੀ ਹਜ਼ਾਰ ਦੀਆਂ ਦੋਨੇ, ਤੇ ਜੇ ਕੱਲੀ ਕੱਲੀ ਪੱਚੀ ਦੀ।
ਠੀਕ ਆ ਜੀ, ਠੀਕ ਆ ਬਾਈ। ਜੋੜਾ ਦਊਂਗਾ ਤਾਂ ਬਾਈ ਦਾ ਜੋ ਅਠਤਾਲੀ ਹਜ਼ਾਰ ਦੇ ਦੂੰਗਾ, ਬਾਕੀ ਵਿੱਚੋਂ ਮਾਣ ਤਾਂ ਜ਼ਰੂਰ ਹੁੰਦਾ ਹੁੰਦਾ ਹਰੇਕ ਪਸ਼ੂ ਚੋਂ, ਕੋਈ ਰੇਟ ਫਿਕਸ ਨਹੀਂ ਹੁੰਦਾ ਹੈਗਾ। ਅੱਜ ਦੇ ਤਿੰਨ ਆ ਗਏ ਸੀ ਕਾਕੇ ਬਰਾ, ਤਿੰਨਾਂ ਨਾਲ ਪਰਪਸ ਇੱਥੋਂ ਲੈ ਤੀ ਹੈਗੀ। ਤਿੰਨਾਂ ਤੁਹਾਡੇ ਕੋਈ ਨਾ ਪਸੰਦ ਆਏ ਤੇ ਬਾਈ ਨਾਲ ਗੱਲਬਾਤ ਕਰ। ਦੋ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਆਹ ਡੇਢ ਕੁ ਮਹੀਨੇ ਸੂਈ ਹੋਈ, ਅੱਠ ਦੁੱਧ ਥੱਲੇ ਸਾਢੇ ਅੱਠ ਕਿਲੋ ਇੱਕ ਟਾਈਮ ਮਿਲਦੀ ਹੈਗੀ, ਮੱਝ ਵਿਕਾਊ ਆ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।